Rajpura ਸ਼ਹਿਰ ਦੇ ਮਹਿੰਦਰਗੰਜ ਬਾਜ਼ਾਰ ਵਿੱਚ ਇਹਨਾਂ ਦਿਨਾਂ 'ਚ ਅਵਾਰਾ ਪਸ਼ੂਆਂ ਦੀ ਪੂਰੀ ਦਹਿਸ਼ਤ ਹੈ। ਰੇਲਵੇ ਸਟੇਸ਼ਨ ਤੋਂ ਲੈ ਕੇ ਵਿਸ਼ਵਕਰਮਾ ਚੌਂਕ ਤੱਕ ਸਵੇਰੇ ਸ਼ਾਮ ਅਵਾਰਾ ਪਸ਼ੂ ਆਮ ਘੁੰਮਦੇ ਦੇਖੇ ਜਾ ਸਕਦੇ ਹਨ। ਇਹ ਦੇਖੋ, ਮਹਿੰਦਰਗੰਜ ਬਾਜ਼ਾਰ ਦੇ ਵਿੱਚ ਦੋ ਸਾਂਢਾਂ ਦੀ ਆਪਸ ਵਿੱਚ ਲੜਾਈ ਹੋ ਰਹੀ ਹੈ। ਆਸ-ਪਾਸ ਦੇ ਦੁਕਾਨਦਾਰਾਂ ਨੇ ਸ਼ਟਰ ਡੇਗ ਦਿੱਤੇ ਹਨ ਤਾਂ ਕਿ ਉਹ ਕਿਤੇ ਨੁਕਸਾਨ ਨਾ ਕਰ ਦੇਣ। ਸਾਰੀ ਸੜਕ ਖਾਲੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਸ਼ਾਮ ਦਾ ਵੇਲਾ ਹੈ। ਦੋਨੇ ਪਸ਼ੂ ਅਵਾਰਾ ਪਸ਼ੂ ਆ, ਪਤਾ ਨਹੀਂ ਕਿੱਥੋਂ ਆਇਆ, ਕੌਣ ਲੈ ਕੇ ਆਇਆ, ਕੌਣ ਛੱਡ ਕੇ ਗਿਆ। ਨੁਕਸਾਨ ਕਰ ਰਹੇ ਆ ਲੋਕਾਂ ਦਾ। ਤੁਸੀਂ ਵੀਡੀਓ ਦੇਖਦੇ ਜਾਓ। ਦੋਨੇ ਪਸ਼ੂ ਪੂਰੀ ਤਰ੍ਹਾਂ ਨਾਲ ਅਗਰੈਸਿਵ ਨੇ। ਹੁਣ ਜਦੋਂ ਇਹਨਾਂ ਨੇ ਭੱਜਣਾ ਹੈ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਕਿੱਧਰ ਨੂੰ ਭੱਜਣਾ ਇਹਨਾਂ ਨੇ। ਇਹ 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 ਦੇਖੋ, ਇਹ ਉਹ ਸਾਈਕਲ ਵਾਲਾ, ਉਹ ਬਜ਼ੁਰਗ ਸਾਈਕਲ ਵਾਲਾ ਤੇ ਇੱਕ ਬੱਚਾ, ਦੋਨੇ ਰਗੜ ਤੇ ਸਾਂਢਾਂ ਨੇ। ਇਹ ਹੁਣ ਕੁਝ ਦੁਕਾਨਦਾਰਾਂ ਨੇ ਇਹਨਾਂ ਭਜਾਉਣ ਦਾ ਯਤਨ ਕੀਤਾ। ਬਾਬੇ ਨੂੰ ਦੇਖੋ ਕੀ ਹੋਇਆ।